31 ਮਾਰਚ ਤੋਂ ਪਹਿਲਾਂ ਪੰਜਾਬ ਦੇ ਸਥਾਨਕ ਸਰਕਾਰਾਂ ਵਿਭਾਗ ਨੇ ਡਿਫਾਲਟਰਾਂ ਵਿਰੁੱਧ ਸਖਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ।
ਜਿਹੜੀਆਂ ਕੱਸੀਆਂ 'ਚ ਪਾਣੀ ਆ ਗਿਆ 40-40 ਸਾਲਾਂ ਬਾਅਦ, ਅੱਜ ਮੈਨੂੰ 14 ਵੀਡੀਓ ਆਈਆਂ ਮੇਰੇ ਕੋਲ ਅੱਜ, ਜਿੱਥੇ ਲੋਕ ਇਹ ਕਹਿ ਰਹੇ ਨੇ ਜੀ 35 ਸਾਲ ਬਾਅਦ ਪਾਣੀ ਆਇਆ ਸਾਡੇ, ਅਸੀਂ ਪਾਣੀ ਇਸ ਕੱਸੀ 'ਚ ਦੇਖਿਆ। ਬਿਜਲੀ ਬਚੂਗੀ, ਥੱਲੇ ਵਾਲਾ ਪਾਣੀ ਬਚੂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਜਿਹੜਾ ਪੰਜਾਬ ਦੇ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਸੀ, ਉਸ ਨੂੰ ਪੂਰਾ ਕਰਕੇ ਦਿਖਾਇਆ। ਆਪਣੇ ਫੈਸਲਿਆਂ ਸਦਕਾ ਪੰਜਾਬ ਦੀਆਂ ਟੇਲਾਂ ਤੱਕ ਨਹਿਰੀ ਪਾਣੀ ਯਕੀਨੀ ਬਣਾਇਆ।
ਆਪਣੇ ਪਹਿਲਾਂ ਖਾਲਾ ਕੱਚਾ ਜਾ ਰਿਹਾ ਸੀ, ਪਟਵਾਰੀ ਸਾਹਿਬ ਦੀ ਮਿਹਨਤ ਸਦਕਾ ਆਪਣੇ 10,000 ਫੁੱਟ ਪਾਈਪਲਾਈਨ ਪਈ ਆ। ਬਹੁਤ ਵਧੀਆ ਕੰਮ ਉਹਦਾ ਨਿਬੜਿਆ ਬਾਈ, ਪਾਣੀ ਆਉਣ ਲੱਗ ਗਿਆ।
ਸਾਡੇ ਖੇਤ 'ਚ ਪਾਈਪਲਾਈਨ ਪਾਈ ਆ ਤੇ ਪਹਿਲਾਂ ਸਾਡੇ ਖੇਤ 'ਚ ਪਾਣੀ ਨਹੀਂ ਸੀ ਪਹੁੰਚ ਰਿਹਾ, ਹੁਣ ਸਾਨੂੰ ਸੌਖਾ ਹੋ ਗਿਆ। ਨਹੀਂ ਅੱਗੇ ਰਾਤ ਨੂੰ ਸਾਨੂੰ ਪਾਣੀ ਦੀ ਦਿੱਕਤ ਬਹੁਤ ਆ ਰਹੀ ਸੀ, ਇਸ ਕਰਕੇ ਹੁਣ ਸਾਡੇ ਖੇਤ 'ਚ ਪਾਣੀ ਪੂਰਾ ਵਧੀਆ ਆ ਰਿਹਾ ਵਾ।
ਪਿਛਲੇ 15 ਸਾਲ ਤੋਂ ਖਾਲੇ ਖੂਲੇ ਬੰਦ ਸੀ ਤੇ ਪੰਜਾਬ ਸਰਕਾਰ ਦੇ ਉਦਮ ਸਦਕਾ ਸਾਡੇ ਅਖੀਰਲੇ ਕਿੱਲੇ ਤੱਕ ਪਾਣੀ ਪਹੁੰਚਿਆ। 600 ਕਿੱਲੇ ਨੂੰ ਪਾਣੀ ਮਿਲਿਆ ਜੀ। ਹੁਣ ਸਾਨੂੰ ਮੋਟਰਾਂ ਚਲਾਉਣ ਦੀ ਜ਼ਰੂਰਤ ਨਹੀਂ ਪੈਂਦੀ, ਪਹਿਲਾਂ ਸਾਡੀਆਂ ਲਗਾਤਾਰ ਮੋਟਰਾਂ ਚੱਲਦੀਆਂ ਸੀ।
ਲੁਧਿਆਣਾ ਜ਼ਿਲ੍ਹੇ ਦੀ ਨਗਰ ਕੌਂਸਲ ਦੋਰਾਹਾ ਨੇ ਵੱਡੀ ਕਾਰਵਾਈ ਕੀਤੀ ਹੈ। ਪ੍ਰਾਪਰਟੀ ਟੈਕਸ ਨਾ ਭਰਨ ਕਰਕੇ ਨਾਮੀ ਕੰਪਨੀਆਂ ਦੇ ਸ਼ੋਰੂਮ ਸੀਲ ਕਰ ਦਿੱਤੇ ਨੇ। ਇਹਨਾਂ ਵਿੱਚ ਮਾਰੂਤੀ ਕੰਪਨੀ ਦੇ ਸ਼ੋਰੂਮ ਅਤੇ ਪਲੈਟੀਨਮ Honda showroom ਸ਼ਾਮਲ ਨੇ। ਉਹਨਾਂ ਨੇ ਕਈ ਸਾਲਾਂ ਤੋਂ ਪ੍ਰਾਪਰਟੀ ਟੈਕਸ ਨਹੀਂ ਭਰਿਆ। ਨਗਰ ਕੌਂਸਲ ਨੇ ਇੱਕ ਮੈਰਿਜ ਪੈਲੇਸ ਨੂੰ ਵੀ ਤਾਲਾ ਲਾਇਆ ਹੈ। 10 ਸਾਲਾਂ ਤੋਂ ਟੈਕਸ ਨਹੀਂ ਦੇ ਰਹੇ ਸੀ। ਦੋਰਾਹਾ ਨਗਰ ਕੌਂਸਲ ਦੇ ਈਓ ਹਰਨਿੰਦਰ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਸਖਤ ਹਦਾਇਤਾਂ ਨੇ ਕਿ ਜਿਹੜੇ ਲੋਕ ਪ੍ਰਾਪਰਟੀ ਟੈਕਸ ਨਹੀਂ ਦੇ ਰਹੇ, ਉਹਨਾਂ ਵਿਰੁੱਧ ਮਿਊਨਿਸਪਲ ਐਕਟ ਤਹਿਤ ਕਾਰਵਾਈ ਕੀਤੀ ਜਾਵੇ, ਉਹਨਾਂ ਦੀਆਂ ਜਾਇਦਾਦਾਂ ਨੂੰ ਸੀਲ ਕਰ ਦਿੱਤਾ ਜਾਵੇ। ਦੋਰਾਹਾ ਦੇ ਕਈ ਵੱਡੇ ਅਦਾਰੇ 2013 ਤੋਂ 14 ਤੋਂ ਟੈਕਸ ਜਮ੍ਹਾਂ ਨਹੀਂ ਕਰਾ ਰਹੇ। ਕਈ ਵਾਰ ਕਹਿੰਦੇ ਨੋਟਿਸ ਭੇਜੇ ਗਏ, ਪਰ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ, ਜਿਸ ਕਾਰਨ ਇਹਨਾਂ ਦੀਆਂ ਜਾਇਦਾਦਾਂ ਨੂੰ ਸੀਲ ਕਰਨਾ ਪਿਆ। ਲਗਭਗ 10 ਜਾਇਦਾਦਾਂ ਵਿਰੁੱਧ ਕਾਰਵਾਈ ਕੀਤੀ ਗਈ ਹੈ। ਉਹਨਾਂ ਤੇ ਲਗਭਗ 7 ਲੱਖ ਰੁਪਏ ਦਾ ਟੈਕਸ ਬਕਾਇਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਡਿਫਾਲਟਰਾਂ ਵਿਰੁੱਧ ਵੀ ਇਸੇ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ। ਇਹ ਉਹਨੇ ਕਿਹਾ ਕਿ ਜਿਨ੍ਹਾਂ ਲੋਕਾਂ ਦੀਆਂ ਜਾਇਦਾਦਾਂ ਸੀਲ ਕੀਤੀਆਂ ਗਈਆਂ ਨੇ, ਉਹ ਨਿਯਮਾਂ ਅਨੁਸਾਰ ਟੈਕਸ ਅਦਾ ਕਰਕੇ ਆਪਣੀਆਂ ਜਾਇਦਾਦਾਂ ਖੁਲਵਾ ਸਕਦੇ ਨੇ। ਫਿਲਹਾਲ ਸਰਦਾਰ ਭਗਵੰਤ ਮਾਨ ਜਿਹੜੇ ਨੇ, ਉਹ ਪੰਜਾਬ ਦੇ ਭਲੇ ਲਈ ਕੰਮ ਕਰ ਰਹੇ ਨੇ।
ਈਓ ਨੇ ਵੀ ਦੱਸਿਆ ਕਿ ਅਸੀਂ ਇਹ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਕਰ ਰਹੇ ਹਾਂ, ਕਿਉਂਕਿ ਇਹਨਾਂ ਨੂੰ ਬਹੁਤ ਲੰਮਾ ਸਮਾਂ ਹੋ ਗਿਆ ਇਹ ਟੈਕਸ ਨਹੀਂ ਭਰ ਰਹੇ ਤੇ ਆਖਿਰਕਾਰ ਸਾਨੂੰ ਇਹ ਸਭ ਕੁਝ ਕਰਨਾ ਪਿਆ। ਪਰ ਅਜੇ ਵੀ ਅਸੀਂ ਮੌਕਾ ਦਿੰਦੇ ਹਾਂ ਕਿ ਇਹ ਆਪਣੇ ਟੈਕਸ ਭਰਨ ਤੇ ਉਸ ਤੋਂ ਬਾਅਦ ਆਪਣੀਆਂ ਜਾਇਦਾਦਾਂ ਛੁਡਵਾ ਕੇ ਰੋਜ਼ਾਨਾ ਯਾਨੀ ਕਿ ਆਮ ਤਰ੍ਹਾਂ ਦੀ ਕੰਮ ਕਰ ਸਕਦੇ ਨੇ। ਪਰ ਇਹ ਜ਼ਰੂਰੀ ਹੈ ਕਿਉਂਕਿ ਪੰਜਾਬ ਦੀ ਭਲਾਈ ਖਾਤਰ, ਪੰਜਾਬ ਦੇ ਪ੍ਰਸ਼ਾਸਨ ਦੀ ਭਲਾਈ ਖਾਤਰ, ਪੰਜਾਬ ਦੇ ਸਰਮਾਏ ਦੀ ਭਲਾਈ ਖਾਤਰ ਟੈਕਸ ਭਰਨਾ, ਕਿਉਂਕਿ ਇਹਨਾਂ ਦੇ ਵੱਲੋਂ ਦਿੱਤਾ ਗਿਆ ਟੈਕਸ ਹੀ ਪੰਜਾਬ ਨੂੰ ਤਰੱਕੀ ਦੀਆਂ ਰਾਹਾਂ ਤੇ ਲੈ ਕੇ ਜਾਂਦਾ ਹੈ ਔਰ ਜੇਕਰ ਇਹ ਟੈਕਸ ਨਹੀਂ ਭਰਦੇ ਤਾਂ ਇਸ ਦੇ ਨਾਲ ਇਹਨਾਂ ਦਾ ਨੁਕਸਾਨ ਤੇ ਹੋ ਹੀ ਰਿਹਾ ਹੈ, ਸਾਥ ਦੇ ਸਾਥ ਪੰਜਾਬ ਦੇ ਲੋਕਾਂ ਦਾ ਨੁਕਸਾਨ ਵੀ ਹੋ ਰਿਹਾ। ਫਿਲਹਾਲ ਸੀਐਮ ਭਗਵੰਤ ਮਾਨ ਦੀ ਇਹ ਕਾਰਵਾਈ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਪ੍ਰਾਪਰਟੀਆਂ ਜਿਹੜੀਆਂ ਡਿਫਾਲਟ ਹੈਗੀਆਂ ਫਰੋਮ ਲੌਂਗ ਟਾਈਮ, ਸਿੰਸ 2014, 15, 13 ਤੋਂ ਜਿਨ੍ਹਾਂ ਨੇ ਪ੍ਰਾਪਰਟੀ ਟੈਕਸ ਨਹੀਂ ਦਿੱਤਾ ਹੋਇਆ, ਤੇ ਉਹਦੇ ਕਰਕੇ Government of Punjab is very serious on the matter ਔਰ ਉਹ ਇਹਨੂੰ ਫੋਲੋ ਅਪ ਕਰਨ ਵਾਸਤੇ ਸਾਨੂੰ ਡਾਇਰੈਕਟ ਇਨਸਟਰਕਸ਼ਨਸ ਜਿਹੜੀਆਂ ਦੇ ਰਹੇ ਹੈ। ਉਸ ਮੈਟਰ ਦੇ ਉੱਪਰ ਇਹਨਾਂ ਦਾ ਬਹੁਤ ਸਾਡੇ ਕੋਲ ਡਿਫਾਲਟ ਪਿਆ ਹੋਇਆ ਸੀਗਾ ਤੇ ਇਸ ਚੱਕਰ 'ਚ ਇਹਨਾਂ ਨੂੰ ਅਸੀਂ ਅਰਾਊਂਡ 6-7 ਨੋਟਿਸਸ ਦੇ ਚੁੱਕੇ ਹਾਂ ਇਸ ਸਾਲ ਦੇ ਵਿੱਚ। ਉਹ ਨੋਟਿਸਸ ਦੇ ਬਾਵਜੂਦ ਵੀ ਇਹਨਾਂ ਨੇ ਸਾਨੂੰ ਕੋਈ ਰਿਸਪੌਂਸ ਨਹੀਂ ਦਿੱਤਾ ਤੇ ਅਲਟੀਮੇਟਲੀ ਸਾਨੂੰ ਇਹ ਜਿਹੜਾ ਹੈਗਾ ਐਜ਼ ਪਰ ਮਿਊਨਿਸਪਲ ਐਕਟ ਦੇ ਹਿਸਾਬ ਨਾਲ ਇਹਨਾਂ ਦੇ ਉੱਪਰ ਐਕਸ਼ਨ ਜਿਹੜਾ ਲੈਣਾ ਪਿਆ। ਇਹਦਾ ਅਰਾਊਂਡ 6.5 7 ਲੱਖ ਦੇ ਆਸ-ਪਾਸ ਦਾ ਜਿਹੜਾ ਬੈਲੈਂਸ ਸਾਡੇ ਕੋਲ ਪੈਂਡਿੰਗ ਪਿਆ ਹੋਇਆ ਹੈ। ਇਹ ਪ੍ਰਾਪਰਟੀ ਚਲਾ ਰਹੇ ਹੈ, ਆਪਣਾ ਬਿਜ਼ਨਸ ਚਲਾ ਰਹੇ ਹੈ, but as per municipal act ਜਿਹੜੇ ਸਾਰੇ ਸ਼ਹਿਰ ਨਿਵਾਸੀ ਦੇ ਰਹੇ ਹੈ, ਉਹ ਸਾਡੇ ਕੋਲ ਪ੍ਰਾਪਤ ਹੋ ਰਿਹਾ। ਬਟ ਕੁਝ ਸ਼ਹਿਰ ਦੇ ਵਿੱਚ ਡਿਫਾਲਟਰਸ ਹੈਗੇ ਜਿਹੜੇ ਨਹੀਂ ਦੇ ਰਹੇ, ਉਹਨਾਂ ਦੇ ਵਿੱਚ ਕੁਝ ਲਿਸਟ ਹੈਗੀ ਸਾਡੇ ਕੋਲ, ਉਹ ਅਸੀਂ ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਹੈਗੀ ਹੈ ਉਹ ਕਰਾਂਗੇ। ਐਂਡ ਜਿਵੇਂ ਕਿ ਇਹੀ ਗੁਲਜ਼ਾਰ ਮੋਟਰਸ ਵਾਲੇ ਹੈਗੇ ਆ, then ਕੁਝ ਇੰਡਸਟਰੀਅਲ ਪ੍ਰਾਪਰਟੀਆਂ ਹੈਗੀਆਂ, ਕੋਈ, ਹਾਂਜੀ, ਕੋਈ ਕਮਰਸ਼ੀਅਲ ਸ਼ਾਪਸ ਵੀ ਹੈਗੀਆਂ, ਹਾਂ, ਟਾਵਰਸ ਵਗੈਰਾ ਹੈਗੇ ਆ, ਕਈ ਹੈਗੇ ਸਾਡੇ ਕੋਲ। ਇਸ ਨਾਮ ਲਿਖੇ ਹੋਏ ਬੰਦਿਆਂ ਦੇ, ਪ੍ਰਾਪਰਟੀਆਂ ਦੇ ਨਾਮ ਨਹੀਂ ਲਿਖੇ ਹੋਏ, ਤੇ ਉਹਨਾਂ ਦੇ ਉੱਪਰ ਅਸੀਂ ਕਾਰਵਾਈ ਕਰਾਂਗੇ। ਕੁਝ ਗਵਰਨਮੈਂਟ ਪ੍ਰਾਪਰਟੀਆਂ ਵੀ ਸੀ, ਬਟ ਉਹਨਾਂ ਨੇ ਟਾਈਮਲੀ ਐਕਸ਼ਨ ਲੈ ਕੇ ਆਪਣਾ ਕੰਮ ਕਰ ਲਿਆ, ਕਿਉਂਕਿ 31 ਤਰੀਕ ਲਾਸਟ ਹੈਗੀ ਹੈ। ਐਂਡ ਉਸ ਤੋਂ ਪਹਿਲਾਂ ਪਹਿਲਾਂ ਮੇਰੀ ਇਹ ਸਾਰਿਆਂ ਨੂੰ ਰਿਕੁਐਸਟ ਵੀ ਅਸੀਂ ਬਹੁਤ ਵਾਰੀ ਕੀਤੀ ਹੈ, ਨੋਟਿਸਸ ਵੀ ਦਿੱਤੇ ਹੈ ਉਹਨਾਂ ਨੂੰ, ਐਸਐਮਐਸ ਵੀ ਜਾ ਰਹੇ ਸਰਕਾਰ ਵੱਲੋਂ, ਪਰ ਜਿਹੜੇ ਨਹੀਂ ਇਹਨਾਂ ਦੇ ਉੱਪਰ ਐਕਸ਼ਨ ਕਰਦੇ ਪਏ, ਕੁਝ ਨਹੀਂ ਕਰਦੇ ਪਏ, ਬਿਲਕੁਲ ਸਾਇਲੈਂਟ ਹੈ, ਉਹਨਾਂ ਦੇ ਉੱਪਰ ਅਸੀਂ ਇਹ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ। ਅਰਾਊਂਡ 8 ਤੋਂ 10 ਜਿਹੜੇ ਬਹੁਤ ਜ਼ਿਆਦਾ ਡਿਫਾਲਟਰ ਹੈ 2013 ਔਨਵਰਡਸ, ਉਹਨਾਂ ਦੇ ਉੱਪਰ ਅਸੀਂ ਐਕਸ਼ਨ ਲੈ ਰਹੇ ਹਾਂ।
ਆ ਫੜ ਲੈ, ਫੜਾ ਦੇ ਇੱਧਰ। ਆ ਲੈ ਫੜ।
ਲੈ ਫੜ। ਐ ਕਰਨ ਦੀ ਲੋੜ ਤਾਂ ਨਹੀਂ।